ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਪੇਸ਼ ਕਰਦੇ ਹਾਂ ਤਿੜਕਦੇ ਚਿਹਰੇ ਦਾ ਅਗਲਾ ਭਾਗ।
ਚਿਹਰਾ ਉਸ ਨੂੰ ਕਿਸੇ ਮਹਿਲ ਤੋਂ ਸਾਫ਼-ਸਾਫ਼ ਪਵਿੱਤਰ ਨਜ਼ਰ ਆਉਂਦਾ। ਨੀਲੇ ਅਸਮਾਨੀ ਰੰਗ ਦੀ ਉਸ ਦਾ ਕਮੀਜ਼ ਤੇ ਉਸ ਦੇ ਨਾਲ ਰਲਦੀ ਮਿਲਦੀ ਪੈਂਟ ਤੇ ਪਗੜੀ ਉਸ ਦੇ ਵਿਅਕਤੀਤਵ ਨੂੰ ਹੋਰ ਨਿਖਾਰ ਰਹੀ ਸੀ। ਨਹੀਂ ਨਹੀਂ, ਐਸੇ ਨਹੀਂ। ਉਸ ਨੇ ਰੀਟਾ ਦਾ ਹੱਥ ਫੜ ਕੇ ਉਂਗਲਾਂ ਕੀਬੋਰਡ ਤੇ ਟਿਕਾ ਦਿੱਤੀਆਂ ਤੇ ਰੀਟਾ ਨੂੰ ਕਾਲਜੇ ਤੱਕ ਧੂਹ ਪਾ ਦਿੱਤੀ। ਉਸ ਨੇ ਫਿਰ ਉੱਪਰ ਨਜ਼ਰਾਂ ਚੁੱਕੀਆਂ, ਚਾਰ ਅੱਖਾਂ ਟਕਰਾਈਆਂ। ਰੀਟਾ ਦੇ ਅੰਦਰ ਬਿਜਲੀ ਦੌੜ ਪਈ। ਅਜਿਹਾ ਨਵਾਂ ਤਜਰਬਾ ਉਸ ਨੂੰ ਪਹਿਲੀ ਵਾਰ ਹੋਇਆ ਸੀ। ਪਹਿਲੀ ਵਾਰ ਕਿਸੇ ਹਾਣੀ ਨੇ ਉਸ ਨਾਲ ਅਜਿਹੀ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਸੀ। ਉਹ ਪਹਿਲਾਂ ਵੀ ਤਾਂ ਕਈ ਵੇਰਾਂ ਉਹਨੂੰ ਮਿਲੀ ਸੀ, ਪਰ ਅੱਜ ਦੀ ਮੁਲਾਕਾਤ ਤਾਂ ਕੁਝ ਅਲੰਕਾਰ ਜਿਹੀ ਸੀ। ਇਲੂ ਇਲੂ, ਦੇਖੋ, ਇੱਕ ਲੜਕੀ ਹੱਥ ਵਿੱਚ ਫੁੱਲ ਲਈ ਇੱਕ ਨੌਜਵਾਨ ਸੁੰਦਰ ਲੜਕੇ ਨੂੰ ਭੇਂਟ ਕਰ ਰਹੀ ਸੀ। ਉਸਤਾਦ ਨੇ ਇਹ ਤਸਵੀਰ ਸਕਰੀਨ ਤੇ ਲਿਆ ਕੇ ਸਿਖਾਂਦਰੂ ਤੋਂ ਇਸ ਦਾ ਪ੍ਰਤੀਕਰਮ ਜਾਣਨਾ ਚਾਹਿਆ। ਰੀਟਾ ਨੇ ਸਕਰੀਨ ਵੱਲ ਨੀਝ ਲਾਈ ਤੇ ਫਿਰ ਮੁਸਕਰਾ ਕੇ ਉਸਤਾਦ ਵੱਲ ਨਜ਼ਰਾਂ ਮਿਲਾ ਕੇ ਸ਼ਰਮਾਂਦੀ ਹੋਈ ਨੀਵੀਂ ਪਾ ਲਈ। ਸਿੱਕੇ ਵਰਗਾ ਸਿੱਕੇਬੰਦ ਉਸ ਦਾ ਤ੍ਰੀਮਨਪਨ ਇੰਨੀ ਜਲਦੀ ਪਿਘਲ ਜਾਏਗਾ, ਉਸ ਨੂੰ ਚਿੱਤ ਚੇਤਾ ਵੀ ਨਹੀਂ ਸੀ। ਉਸ ਨੇ ਬਾਹਰ ਦੇਖਿਆ, ਉਹ ਸਾਰੇ ਆਪਣੀ ਗੱਪਸ਼ੱਪ ਵਿੱਚ ਮਸਤ ਸਨ। ਮੇਰੇ ਕੋਲੋਂ ਨਹੀਂ ਸਿੱਖਿਆ ਜਾਣਾ ਇਹੋ ਜਿਹਾ ਝੱਲ ਬਲੱਲ। ਨਹੀਂ ਨਹੀਂ, ਬਹੁਤ ਸੁਖਾਲਾ ਹੈ, ਬਸ ਬਸ ਥੋੜ੍ਹੀ ਜਿਹੀ ਹਿੰਮਤ ਦੀ ਲੋੜ ਹੈ, ਪ੍ਰੈਕਟਿਸ ਦੀ ਲੋੜ ਹੈ, ਥੋੜ੍ਹੀ ਜਿਹੀ ਦਿਲਚਸਪੀ ਦੀ ਲੋੜ ਹੈ। ਇਸ ਦੀ ਪ੍ਰੈਕਟਿਸ ਕਰੋ ਤੇ ਜੇ ਕੋਈ ਮੁਸ਼ਕਲ ਆਵੇ ਤਾਂ ਮੈਨੂੰ ਕੰਟੈਕਟ ਕਰ ਲੈਣਾ। ਉਸਤਾਦ ਨੇ ਜੇਬ ਚੋਂ ਕੱਢ ਕੇ ਇੱਕ ਵਿਜ਼ਿਟਿੰਗ ਕਾਰਡ ਰੀਟਾ ਨੂੰ ਫੜਾਇਆ। ਉਸ ਨੇ ਝੱਕਦੀ ਝੱਕਦੀ ਨੇ ਫੜ ਕੇ ਆਪਣੇ ਪਰਸ ਵਿੱਚ ਪਾ ਲਿਆ। ਦੋਵੇਂ ਉੱਠ ਕੇ ਬਾਹਰ ਵੱਲ ਚਲੇ ਗਏ। ਰੈਸਟ ਰੂਮ ਚੋਂ ਵਿਹਲੇ ਹੋ ਕੇ ਕਾਲੀਆ ਤੇ ਹਮ ਪਿਆਲੇ ਵੀ ਉਹਨਾਂ ਵੱਲ ਆ ਗਏ। ਕਿਉਂ ਬੇਟੇ, ਆਇਆ ਕੁਝ ਸਮਝ? ਕਾਲੀਆ ਨੇ ਉਂਗਲ ਉਲਾਰਦੇ ਪੁੱਛ ਕੀਤੀ। ਹਾਂਜੀ, ਕੁਝ ਹੱਦ ਤੱਕ, ਰੀਟਾ ਨੇ ਆਪਣੇ ਉਸਤਾਦ ਵੱਲ ਝਾਕਦੇ ਕਿਹਾ। ਸਭ ਠੀਕ ਹੋ ਸਭ ਠੀਕ ਹੋ ਜਾਏਗਾ ਸਰ, ਚੰਗੀ ਹੁਸ਼ਿਆਰ ਸੂਝਵਾਨ ਲੜਕੀ ਹੈ, ਜਲਦੀ ਸਿੱਖ ਜਾਏਗੀ। ਇੰਜੀਨੀਅਰ ਨੇ ਉਸ ਦੀ ਤਾਰੀਫ਼ ਕਰਕੇ ਉਸ ਨੂੰ ਹੋਰ ਅੰਦਰੋਂ ਜਿੱਤ ਲਿਆ। ਰੀਟਾ ਆਪਣੀ ਸਿਫਤ ਸੁਣ ਕੇ ਨੌਜਵਾਨ ਤੋਂ ਅੱਛ ਅੱਛ ਹੋ ਉੱਠੀ। ਬਾਹਰਲੇ ਗੇਟ ਤੋਂ ਦੀਪ ਤੇ ਸ਼ਾਮੂ ਸਕੂਟਰ ਦੇ ਅੰਦਰ ਦਾਖਲ ਹੁੰਦੇ ਵੇਖ ਕਾਲੀਆ ਸਾਹਿਬ ਤੇਜ਼ ਕਦਮਾਂ ਨਾਲ ਬਾਹਰ ਨਿਕਲੇ। ਹੈਲੋ, ਮੁਬਾਰਕ ਮੇਰੇ ਬੇਟੇ ਬਹਾਦਰ ਦੀਪ। ਉਸਨੇ ਗਲਵੱਕੜੀ ਪਾ ਕੇ ਦੀਪ ਨੂੰ ਉੱਪਰ ਚੁੱਕ ਲਿਆ। ਮੁਆਫ਼ ਕਰਨਾ, ਅਸੀਂ ਆ ਨਹੀਂ ਸਕੇ, ਇੱਧਰ ਵੀ ਕੋਈ ਬਹੁਤ ਜ਼ਰੂਰੀ ਕੰਮ ਸੀ ਤੁਹਾਡੇ ਦਫ਼ਤਰ ਦਾ। ਕਾਲੀਆ ਨੇ ਆਪਣੀ ਗੈਰ-ਹਾਜ਼ਰੀ ਦਾ ਸਪਸ਼ਟੀਕਰਨ ਦਿੱਤਾ। ਕੋਈ ਨਾ ਸਰ, ਤੁਹਾਡਾ ਬਹੁਤ-ਬਹੁਤ ਧੰਨਵਾਦ, ਤੁਹਾਡੀ ਹੱਲਾਸ਼ੇਰੀ ਤੇ ਥਪਾਕੀ ਲਈ ਬਹੁਤ ਸ਼ੁਕਰੀਆ। ਦੀਪ ਨੇ ਆਪਣੇ ਸਕੂਟਰ ਚੋਂ ਕੱਢ ਕੇ ਹਾਰ ਕਾਲੀਆ ਸਾਹਿਬ ਦੇ ਗਲ ਪਾ ਦਿੱਤਾ ਤੇ ਉਹ ਸਾਰੇ ਹੱਸਦੇ-ਹੱਸਦੇ ਅੰਦਰ ਚਲੇ ਗਏ। ਇੱਕੀ ਹਜ਼ਾਰ ਰੁਪਏ ਦਾ ਚੈੱਕ, ਸਨਮਾਨ ਪੱਤਰ ਤੇ ਮੋਮੈਂਟੋ ਦੀਪ ਨੇ ਲਿਆ ਕੇ ਸਾਹਿਬ ਦੀ ਮੇਜ਼ ਤੇ ਰੱਖ ਦਿੱਤੇ। ਇਹ ਦੀਪ ਹੀ ਨਹੀਂ, ਸਾਡੇ ਦਫ਼ਤਰ ਦੀ, ਮਹਿਕਮੇ ਦੀ, ਸਾਡੇ ਪੂਰੇ ਟੱਬਰ ਦੀ ਸ਼ਲਾਘਾ ਹੋਈ ਹੈ ਇਸ ਸਨਮਾਨ ਨਾਲ। ਸਾਡਾ ਮਹਿਕਮਾ ਇਸ ਦੀਪ ਕਰਕੇ ਅਖਬਾਰਾਂ ਵਿੱਚ ਮੋਟੀਆਂ ਸੁਰਖੀਆਂ ਬਣਿਆ ਹੈ। ਸ਼ਾਮੂ ਨੇ ਹਿੱਕ ਚੌੜੀ ਕਰਕੇ ਅੱਜ ਦੇ ਹੋਏ ਸਨਮਾਨ ਸਮਾਰੋਹ ਦਾ ਸਾਰਾ ਹਾਲ ਬਿਆਨ ਕੀਤਾ। ਲਾਲ ਸਾਹਿਬ ਨੇ ਦੀਪ ਨੂੰ ਸ਼ਾਬਾਸ਼ ਦਿੱਤੀ। ਜ਼ਿਲ੍ਹੇ ਸਿੰਘ ਨੇ ਦੀਪ ਨੂੰ ਬਾਹਾਂ 'ਚ ਘੁੱਟ ਕੇ ਮੁਬਾਰਕਬਾਦ ਕਹੀ। ਸਵਾਮੀ ਨੇ ਵੀ ਸ਼ਰਮਿੰਦੇ ਜਿਹੇ ਮਨ ਨਾਲ ਲੰਮਾ ਹੱਥ ਦੀਪ ਵੱਲ ਵਧਾਇਆ ਤੇ ਵਧਾਈ ਕਹੀ। ਸਨਮਾਨ ਚਿੰਨ੍ਹ ਤੇ ਮਾਣ ਪੱਤਰ ਤੇ ਇੱਕ ਇੱਕ ਸ਼ਬਦ ਕਾਲੀਆ ਸਾਹਿਬ ਤੇ ਲਾਲ ਸਾਹਿਬ ਨੂੰ ਅਥਾਹ ਪ੍ਰਸ਼ੰਸਾ ਦੇ ਰਹੇ ਹਨ ਸਨ। लाल साहब, आप, आपके दफ्तर में इतना बड़ा हीरा है जो सारी दुनिया में जगमगा उठा है और आप अभी भी अंधेरे में है। हम भी कल इसका सम्मान करेंगे। हाँ हाँ, बिल्कुल दुरुस्त, बिल्कुल ठीक सोचा आपने। देर आए दुरुस्त आए। ਕਾਲੀਆ ਖਿੜਖੜਾ ਕੇ ਹੱਸ ਪਿਆ ਤੇ ਦੀਪ ਦੇ ਮੋਢੇ ਤੇ ਥਪਾਕੀ ਮਾਰੀ। ਦੀਪ ਦੇ ਮਨ ਦੀ ਉਧੇੜ-ਬੁਣ ਇੱਕ ਸੁਪਨੇ ਵਾਂਗ ਉਸ ਦੇ ਸਾਹਮਣੇ ਫਿਰ ਗੁਜ਼ਰ ਗਈ। ਬੜੇ ਵੱਡੇ ਸਾਰੇ ਸ਼ਿੰਗਾਰੇ ਹੋਏ ਪੰਡਾਲ ਵਿੱਚ ਦੀਪ ਨੇ ਤਾੜੀਆਂ ਦੇ ਸਵਾਗਤ ਨਾਲ ਪ੍ਰਵੇਸ਼ ਕੀਤਾ। ਸ਼ਹਿਰ ਦੇ ਮੰਨੇ ਪਰਮੰਨੇ ਪਤਵੰਤੇ ਵੀਆਈਪੀਜ਼ ਨੇ ਉੱਠ ਕੇ ਉਸ ਨੂੰ ਜੀ ਆਇਆਂ ਕਿਹਾ। ਏਡੀਸੀ ਨੇ ਦੀਪ ਦੇ ਗਲ ਹਾਰ ਪਾਇਆ। ਕੈਮਰਾ ਤੇ ਵੀਡੀਓ ਵਾਲੇ ਉਸ ਦੇ ਅੱਗੇ ਪਿੱਛੇ ਹੋ ਕੇ ਸਿੱਧੇ ਪੁੱਠੇ ਕੋਡੇ ਹੋ ਕੇ ਫੋਟੋ ਲੈਣ ਵਿੱਚ ਵਿਅਸਤ ਸਨ। ਏਡੀਸੀ ਨੇ ਬੜੇ ਆਦਰ ਮਾਣ ਨਾਲ ਦੀਪ ਨੂੰ ਸਟੇਜ ਤੇ ਲਿਜਾ ਕੇ ਵਿਚਕਾਰਲੀ ਕੁਰਸੀ ਤੇ ਬਿਠਾ ਦਿੱਤਾ। ਸਟੇਜ ਸੈਕਟਰੀ ਨੇ ਦੀਪ ਦੀ ਆਮਦ ਤੇ ਉਸ ਦੀ ਉਸਤਤ ਦੇ ਪੁੱਲ ਬੰਨ੍ਹ ਦਿੱਤੇ। ਸਾਰਾ ਹਾਲ ਤਾੜੀਆਂ ਨਾਲ ਗੂੰਜ ਉੱਠਿਆ। ਦੀਪ ਨੇ ਵੇਖਿਆ, ਸਾਹਮਣੇ ਪਹਿਲੀ ਲਾਈਨ ਵਿੱਚ ਸਮਾਜ ਦੇ ਹਰ ਵਰਗ ਦੇ ਨੁਮਾਇੰਦੇ ਉਸ ਵੱਲ ਨਿਗਾਹ ਟਿਕਾਈ ਬੈਠੇ ਸਨ। ਮੋਟੇ ਪਤਲੇ, ਕਾਲੇ ਗੋਰੇ, ਪਗੜੀ ਵਾਲੇ, ਟੋਪੀ ਵਾਲੇ, ਕੁੱਲੇ ਵਾਲੇ ਤੇ ਹੋਰ ਅਮਨ ਕਮੇਟੀ ਦੇ ਸਾਰੇ ਮੈਂਬਰ ਉਸ ਸਮਾਗਮ ਵਿੱਚ ਉਪਸਥਿਤ ਸਨ। ਦੀਪ ਸਿੰਘ, ਜੋ ਇੱਕ ਸਰਕਾਰੀ ਮਹਿਕਮੇ ਦਾ ਜ਼ਿੰਮੇਦਾਰ ਅਧਿਕਾਰੀ ਹੈ, ਨੂੰ ਆਪਣੀ ਡਿਊਟੀ ਤੋਂ ਵਾਪਸ ਆਉਂਦੇ ਰਸਤੇ ਵਿੱਚ ਸਮਾਜ ਦੁਸ਼ਮਣ ਬੱਚੇ ਚੁੱਕ ਗਰੋਹ ਦਾ ਸਾਹਮਣਾ ਕਰਨਾ ਪਿਆ। ਉਸ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਉਹਨਾਂ ਅਗਵਾਕਾਰਾਂ ਕੋਲੋਂ ਦੋਵੇਂ ਬੱਚੇ ਛੁਡਾ ਲਏ ਤੇ ਉਹਨਾਂ ਨੂੰ ਦੌੜਨ ਲਈ ਮਜਬੂਰ ਕਰ ਦਿੱਤਾ। ਉਹਨਾਂ ਦੀ ਚਲਾਈ ਗੋਲੀ ਉਸ ਤੋਂ ਪਾਸੋਂ ਨਿਕਲ ਗਈ। ਸਾਡੀ ਸਰਕਾਰ ਉਸ ਦੇ ਇਸ ਬਹਾਦਰੀ ਕਾਰਨਾਮੇ ਤੋਂ ਬਹੁਤ ਆਭਾਰੀ ਹੈ ਤੇ ਉਸ ਨੂੰ ਸਨਮਾਨ ਕਰਨ ਦਾ ਮਾਣ ਹਾਸਲ ਕਰ ਰਹੀ ਹੈ। ਉਸ ਨੂੰ ਇਸ ਤੋਂ ਹੋਰ ਉਚੇਰਾ ਇਨਾਮ ਦੇਣ ਦੀ ਭਾਰਤ ਦੇ ਰਾਸ਼ਟਰਪਤੀ ਨੂੰ ਵੀ ਸਿਫਾਰਸ਼ ਕੀਤੀ ਜਾਂਦੀ ਹੈ। ਸਟੇਜ ਸਕੱਤਰ ਨੇ ਸਨਮਾਨ ਪੱਤਰ ਪੜ੍ਹਿਆ। ਡੀਸੀ ਸਾਹਿਬ ਤੇ ਹੋਰ ਉੱਘੇ ਸਮਾਜ ਸੇਵਕ ਹਸਤੀਆਂ ਨੇ ਸ਼ੁਭ ਹੱਥਾਂ ਨਾਲ ਦੀਪ ਨੂੰ ਭੇਂਟ ਕੀਤਾ। ਬਾਰ-ਬਾਰ ਪੰਡਾਲ ਤਾੜੀਆਂ ਨਾਲ ਗੂੰਜਦਾ ਰਿਹਾ। ਡਾਕੂਆਂ ਤੋਂ ਛੁੱਟੇ ਹੋਏ ਬੱਚੇ ਸਟੇਜ ਤੇ ਆ ਕੇ ਦੀਪ ਦੇ ਆਸੇ-ਪਾਸੇ ਬੈਠ ਗਏ। ਬੱਚਿਆਂ ਦੀ ਮਾਂ ਨੇ ਸਟੇਜ ਤੇ ਆ ਕੇ ਦੀਪ ਦਾ ਬਹੁਤ-ਬਹੁਤ ਧੰਨਵਾਦ ਕੀਤਾ। ਬੱਚਿਆਂ ਦੇ ਬਾਪ ਦੀ ਗੈਰ-ਹਾਜ਼ਰੀ ਸਾਰੇ ਪੰਡਾਲ ਵਿੱਚ ਰੜਕਦੀ ਰਹੀ।
ਪਰ ਉਹ ਕੋਈ ਹੋਰ ਬਹੁਤ ਜ਼ਰੂਰੀ ਕੰਮ ਕਰਕੇ ਨਹੀਂ ਆ ਸਕੇ। ਬੱਚਿਆਂ ਦੀ ਮਾਂ ਦੇ ਸੁਨੇਹੇ ਨੇ ਕੰਮ ਸਾਰ ਦਿੱਤਾ। ਹੋਰ ਸਾਰੇ ਸਮਾਜ ਸੇਵਕਾਂ ਤੇ ਅਮਨ ਕਮੇਟੀ ਦੇ ਮੈਂਬਰਾਂ ਨੇ ਸਮਾਜ ਦੇ ਹੋਰ ਨੌਜਵਾਨਾਂ ਨੂੰ ਦੀਪ ਦੇ ਪੈਰ ਚਿੰਨ੍ਹਾਂ ਤੇ ਚੱਲਣ ਤੇ ਜ਼ੋਰ ਦਿੱਤਾ। ਦੀਪ ਦੇ ਸਾਰੇ ਕਾਰਨਾਮੇ ਦਾ ਵਧਾ ਚੜ੍ਹਾ ਕੇ ਪ੍ਰਚਾਰ ਕਰਨ ਦੀ ਲੋੜ ਮਹਿਸੂਸ ਕੀਤੀ ਗਈ। ਸਰ, ਕਹੀਂ ਮੁਝੇ ਔਰ ਖੁੱਲ੍ਹਾ ਸਮਾਂ ਦੋ, ਹਮ ਕਹੀਂ ਬਾਹਰ ਪਿਕਨਿਕ ਪੇ ਜਾਏਂਗੇ ਔਰ ਖੁੱਲ੍ਹ ਕੇ ਗੁਫ਼ਤਗੂ ਕਰੇਂਗੇ। ਕਾਲੀਆ ਸਾਹਿਬ ਨੂੰ ਮੁਖਾਤਬ ਜ਼ਿਲ੍ਹੇ ਸਿੰਘ ਦੀ ਚੁੰਡੀ ਨੇ ਦੀਪ ਨੂੰ ਫਿਰ ਵਾਪਸ ਦਫ਼ਤਰ ਦੇ ਚੌਗਿਰਦੇ ਵਿੱਚ ਲੈ ਆਂਦਾ। ਠੀਕ ਹੈ, ਮੈਂ ਹੀ ਨਹੀਂ, ਸਾਰਾ ਸਟਾਫ ਚਲੇਗਾ ਉਧਰ ਬਾਹਰ ਜਾ ਕੇ, ਨਾਲੇ ਸਬਕੀ ਗਲਤੀ ਗਲਤਫਹਿਮੀਆਂ ਦੂਰ ਹੋਗੀ, ਖੁਸ਼ਗਵਾਰ ਮਾਹੌਲ ਵਿੱਚ ਤੇ ਹੋਰ ਸਭ ਇੰਜੌਏ ਕਰੇਂਗੇ ਗੇਟ ਟੂਗੈਦਰ ਮੇਂ। ਕਾਲੀਆ ਸਾਹਿਬ ਦੀ ਹਰੀ ਡੰਡੀ ਨਾਲ ਸਭ ਦੇ ਚਿਹਰੇ ਤੇ ਨਵੀਂ ਰੌਣਕ ਨਿੱਤਰ ਆਈ। ਸੁਆਮੀਆਂ ਸੁਆਮੀ ਨੇ ਵੀ ਕੁਝ ਕੁਝ ਆਰਾਮ ਮਹਿਸੂਸ ਕੀਤਾ। ਨੰਗਲ ਚਲੇਂਗੇ ਸਰ, ਬੜੀ ਅੱਛੀ ਸੈਰ ਸਪਾਟੇ ਵਾਲੀ ਜਗ੍ਹਾ ਹੈ, ਰਮਣੀਕ ਸਥਾਨ ਹੈ, ਕੁਦਰਤ ਦੀ ਗੋਦ ਵਿੱਚ ਕੁਝ ਪਲ ਗੁਜ਼ਾਰੇਂਗੇ। ਠੀਕ ਹੈ ਜਨਾਬ, ਔਰ ਉਸੀ ਜਗ੍ਹਾ ਹਮ ਆਪਣੇ ਦੀਪ ਕੇ ਦੇ ਗਲੇ ਮੇਂ ਵੀ ਪ੍ਰੇਮ ਮਾਲਾ ਡਾਲੇਂਗੇ, ਭੇਟ ਕਰੇਂਗੇ। ਲਾਲ ਸਾਹਿਬ ਨੇ ਨੰਬਰ ਬਣਾਉਣ ਦੀ ਠਾਣੀ। ਉਸਨੇ ਦੀਪ ਨੂੰ ਬੜੇ ਹੀ ਪ੍ਰੇਮ ਭਿੱਜੇ ਲਹਿਜੇ ਵਿੱਚ ਉਸ ਦੀ ਬਹਾਦਰੀ ਦਾ ਇਵਜ਼ਾਨਾ ਦੇਣ ਦਾ ਸੰਕੇਤ ਦਿੱਤਾ। ਬਾਹਰ ਫਿਰ ਹਿਲਜੁਲ ਹੋਈ। ਸਾਰੇ ਸਾਹ ਸੂਤ ਕੇ ਬਾਹਰ ਦੇਖਣ ਲੱਗੇ। ਟੋਪੀ ਰਾਮ, ਪਗੜੀ ਰਾਮ ਤੇ ਕੁੱਲੇ ਸ਼ਾਹ ਬਾਹਾਂ ਖਿਲਾਰਦੇ ਆਣ ਪਧਾਰੇ। ਦੀਪ ਸਿੰਘ ਜੀ ਹੁਣਾਂ ਨੂੰ ਮਿਲਣਾ। ਟੋਪੀ ਰਾਮ ਕੱਚੀ ਜਿਹੀ ਹਾਸੀ ਹੱਸਦਾ ਅੱਗੇ ਆਇਆ। ਹਾਂਜੀ ਪ੍ਰਧਾਨ ਜੀ, ਨਮਸਤੇ, ਧੰਨਵਾਦ ਤੁਹਾਡਾ। ਆਓ ਜੀ, ਜੀ ਆਇਆਂ ਨੂੰ। ਤੁਸੀਂ ਐਡੀ ਤਕਲੀਫ਼ ਕੀਤੀ, ਮੈਨੂੰ ਫੋਨ ਕਰਦੇ, ਮੈਂ ਆਪ ਹੀ ਹਾਜ਼ਰ ਹੋ ਜਾਂਦਾ। ਦੀਪ ਨੇ ਆਓ ਭਗਤ ਕੀਤੀ। ਨਹੀਂ ਜਨਾਬ ਦੀਪ ਜੀ, ਸਾਡੀ ਤਾਂ ਕਲਗੀ ਉੱਡ ਕੇ ਪਹਾੜ ਚੜ੍ਹ ਗਈ। ਅਸੀਂ ਸਿਫ਼ਾਰਸ਼ ਕਰਦੇ ਕਰਦੇ ਅੱਡੀਆਂ ਘਸਾ ਲਈਆਂ ਤੇ ਤੁਸੀਂ ਇਨਾਮ ਲੈ ਕੇ ਇਕੱਲੇ ਡਕਾਰ ਗਏ। ਆਓ welcome. ਦੀਪ ਟੋਪੀ ਰਾਮ ਨੂੰ ਦੂਜੇ ਪਾਸੇ ਲੈ ਤੁਰਿਆ। ਸਰ, ਸੇਵਾ ਦੱਸੋ, ਮੈਂ ਹਾਜ਼ਰ ਹਾਂ। ਪਰ ਮੈਂ ਇਹ ਇਨਾਮ ਕੋਈ ਭੀਖ ਮੰਗ ਕੇ ਨਹੀਂ ਲਿਆ, ਨਾ ਹੀ ਮੈਂ ਤੁਹਾਡੀ ਸਿਫ਼ਾਰਸ਼ ਪਵਾਈ ਹੈ। ਫਿਰ ਵੀ ਮੈਂ ਤਾਬੇਦਾਰ ਹਾਂ। ਕਾਕਾ ਰਾਮ, ਉਸਨੇ ਚਪੜਾਸੀ ਨੂੰ ਬੁਲਾਇਆ, ਜਾ ਦੌੜ ਕੇ ਕੋਕ ਲੈ ਕੇ ਆ ਜਲਦੀ, ਇਹ ਵਿਸ਼ੇਸ਼ ਮਹਿਮਾਨ ਨੇ। ਨਹੀਂ ਕਾਕਾ ਨਹੀਂ, ਇਹ ਸਨਮਾਨ ਤਾਂ ਅਸੀਂ ਸਿਫ਼ਾਰਸ਼ ਕੀਤਾ ਬੇਟਾ। ਇੱਕੀ ਹਜ਼ਾਰ, ਇਹ ਇੱਕ ਤਰੱਕੀ ਤੇ ਫਿਰ ਰਾਸ਼ਟਰਪਤੀ ਦਾ ਪੁਰਸਕਾਰ ਹੀ ਹੀ। ਉਸਨੇ ਸ਼ੈਤਾਨਾਂ ਵਾਲੀ ਹਾਸੀ ਹੱਸਦੇ ਕਿਹਾ। ਮੈਂ ਜਨਾਬ ਹਾਂ ਜਨਾਬ, ਮੈਂ ਅਕੇਰਾਂ ਗਲਤੀ ਕਰ ਬੈਠਾ, ਫਿਰ ਨਹੀਂ ਕਰਾਂਗਾ। ਪਹਿਲਾਂ ਛੇ ਘੰਟੇ ਮੈਨੂੰ ਪੁਲਿਸ ਨੇ ਪਰੇਸ਼ਾਨ ਕੀਤਾ, ਅਪਰਾਧੀਆਂ ਦਾ ਪਿੱਛਾ ਕਰਨ ਦੀ ਥਾਂ ਮੇਰੀ ਛਾਣਬੀਣ ਕਰਦੇ ਰਹੇ। ਪਤਾ ਨਹੀਂ ਕਿੰਨਾ ਚਿਰ ਹੋਰ ਮੇਰਾ ਪਿੱਛਾ ਕਰਦੇ ਰਹਿਣਗੇ ਤੇ ਪੱਤਰਕਾਰਾਂ ਦਾ ਕੋਈ ਅੰਤ ਹੀ ਨਹੀਂ।
ਨਹੀਂ ਬੇਟੇ ਨਹੀਂ, ਤੇਰੇ ਇੱਕੀ ਹਜ਼ਾਰ ਦਾ ਅੱਧਾ ਹਿੱਸਾ ਮੇਰਾ ਬਣਦਾ, ਜਿਸ ਵਿੱਚ ਉੱਪਰਲੇ ਅਧਿਕਾਰੀਆਂ ਦੇ ਦਫ਼ਤਰ ਦੇ ਕਲਰਕ ਤੋਂ ਲੈ ਕੇ ਉੱਪਰ ਤੱਕ ਸਭ ਨੂੰ ਉੱਪਰ ਤੱਕ ਸਭ ਨੂੰ ਪਰਸੈਂਟੇਜ ਜਾਂਦੀ ਹੈ। ਇਹੋ ਜਿਹੇ ਸਰਕਾਰੀ ਭੁਗਤਾਨ ਦਾ ਦਸਵੰਧ ਕੱਢਣਾ ਹੀ ਪੈਂਦਾ। ਬਾਕੀ ਮੈਂ ਤੇਰੀ ਪਿੱਠ ਤੇ ਹਾਂ, ਤੇਰੀ ਬਾਂਹ ਵੱਲ ਕੋਈ ਨਹੀਂ ਦੇਖ ਸਕਦਾ। ਟੋਪੀ ਰਾਮ ਦੇ ਵਿਖਿਆਨ ਨਾਲ ਉਸ ਦਾ ਪਸੀਨਾ ਚੋ ਪਿਆ। ਅੱਛਾ ਜਨਾਬ, ਮੈਂ ਦਿਆਂਗਾ, ਜੋ ਕਹੋ ਮੈਂ ਦਿਆਂਗਾ। ਉਸਨੇ ਆਪਣਾ ਪਿੱਛਾ ਛੁਡਾਉਣਾ ਚਾਹਿਆ। ਪਰ ਚੈੱਕ ਤਾਂ ਕੈਸ਼ ਹੋਣ ਦਿਓ, ਮੇਰਾ ਖਹਿੜਾ ਛੱਡੋ। ਖਿਝਦੇ ਹੋਏ ਦੀਪ ਨੇ ਜੇਬ ਵਿੱਚ ਹੱਥ ਮਾਰਿਆ ਜੇਬ ਨੂੰ ਹੱਥ ਮਾਰਿਆ। ਨਹੀਂ ਬੇਟੇ, ਚੈੱਕ ਤਾਂ ਸਰਕਾਰੀ ਹੈ, ਕੈਸ਼ ਤਾਂ ਹੋ ਹੀ ਜਾਏਗਾ। ਸਾਨੂੰ ਹੱਸਦੇ ਹਨ। ਮੇਰੀ ਜੇਬ ਵਿੱਚ ਤਾਂ ਕੇਵਲ ਦੋ ਸੌ ਹੀ ਹਨ, ਕੀ ਕਰੋਗੇ ਇਸਦਾ? ਉਹਨੇ ਫਿਰ ਛਿੱਬਾ ਜਿਹਾ ਹੋ ਕੇ ਉਹਨਾਂ ਦਾ ਪ੍ਰਤੀਕਰਮ ਉਡੀਕਿਆ। ਕੋਈ ਨਹੀਂ ਜੀ, ਇਹੀ ਦੇ ਦਿਓ, ਬਾਕੀ ਫਿਰ ਦੇਖ ਲਵਾਂਗੇ। ਅਸੀਂ ਆਪ ਤੇਰੇ ਘਰ ਆ ਜਾਵਾਂਗੇ, ਤੇਰੇ ਵਾਲਦਾ ਨੂੰ ਮੁਬਾਰਕ ਦੇ ਆਵਾਂਗੇ। ਉਹਨਾਂ ਦੇ ਢੀਠਪੁਣੇ ਵਾਲੀ ਜਿੱਦ ਵੇਖ ਕੇ ਉਹਨੇ ਦੋ ਸੌ ਰੁਪਏ ਉਹਨਾਂ ਨੂੰ ਫੜਾ ਕੇ ਜੇਬ ਖਾਲੀ ਕਰ ਲਈ। ਅੱਛਾ, ਧੰਨਵਾਦ, ਸ਼ੁਕਰੀਆ, ਕਹਿੰਦੇ ਉਹ ਚਲੇ ਗਏ। ਉਸ ਨੂੰ ਖਿਆਲ ਆਇਆ, ਕਿੱਦਾਂ ਸੜਕ 'ਤੇ ਦੁਰਘਟਨਾ ਹੋਣ ਸਮੇਂ ਪਾਸੇ ਲੰਘਣ ਵਾਲੇ ਲੋਕ ਇਹਨਾਂ ਕਰਿੰਦਿਆਂ ਤੋਂ ਡਰਦੇ ਵੀ ਜ਼ਖਮੀ ਬੰਦਿਆਂ ਨੂੰ ਹਸਪਤਾਲ ਪਹੁੰਚਾਉਣ ਦੀ ਮਦਦ ਕਰਨ ਤੋਂ ਕਤਰਾਉਂਦੇ ਹਨ। ਲੋਕ ਤਾਂ ਇਕੱਲੇ ਪੁਲਿਸ ਨੂੰ ਬਦਨਾਮ ਕਰਦੇ ਹਨ, ਪਰ ਇੱਥੇ ਤਾਂ ਆਵਾ ਹੀ ਉੱਤਿਆ ਪਿਆ। ਜੇ ਮੈਂ ਉਹਨਾਂ ਦੇ ਗੋਲੀ ਮਾਰ ਜਾਂਦਾ ਤਾਂ ਮੇਰੀ ਸਾਰ ਕਿਸਨੇ ਲੈਣੀ ਸੀ? ਮੇਰੇ ਵਾਰਸਾਂ ਨਾਲ ਵੀ ਇਹੀ ਸਲੂਕ ਹੋਣਾ ਸੀ। ਦੀਪ ਮਨ ਹੀ ਮਨ ਵਿੱਚ ਬਹੁਤ ਕਲਪ ਉੱਠਿਆ। ਉਸ ਨੂੰ ਸਨਮਾਨ ਦੇ ਇਹ ਹਾਰ ਗਲ ਪਾਏ ਫਣੀਅਰ ਸੱਪ ਵਾਂਗ ਜਾਪਣ ਲੱਗੇ। ਉਸ ਨੂੰ ਇਸ ਗੱਲ ਦਾ ਹੁਣ ਜ਼ਰਾ ਜਿੰਨਾ ਵੀ ਸ਼ੱਕ ਸ਼ੁਬ੍ਹਾ ਨਹੀਂ ਸੀ, ਜੋ ਉਸ ਨੇ ਪਿਛਲੇਰੇ ਦਿਨਾਂ ਵਿੱਚ ਸੁਣਿਆ ਸੀ ਕਿ ਅੱਤਵਾਦ ਦੇ ਸ਼ਹੀਦਾਂ ਦੇ ਵਾਰਸਾਂ ਤੇ ਵਿਧਵਾ ਨਾਲ ਜਾਂ ਭਾਰਤ ਦੀ ਸਰਹੱਦ ਦੀ ਰਾਖੀ ਕਰਦੇ ਉਹਨਾਂ ਸ਼ਹੀਦਾਂ ਦੇ ਵਾਰਸਾਂ ਤੇ ਵਿਧਵਾਵਾਂ ਤੇ ਬੱਚਿਆਂ ਨਾਲ ਵੀ ਇਹ ਦਰਿੰਦੇ ਤੇ ਸਮਾਜਿਕ ਠੇਕੇਦਾਰ ਇਹੀ ਵਿਹਾਰ ਕਰਦੇ ਹਨ, ਪਰਸੈਂਟੇਜ ਮੰਗਦੇ ਹਨ, ਖੱਜਲ ਖਰਾਬੀ ਕਰਦੇ ਹਨ। ਉਸ ਦੇ ਸਰੀਰ ਦਾ ਅੰਗ-ਅੰਗ ਤੜਫ ਉੱਠਿਆ। ਮੈਂ ਕੀ ਗੁਨਾਹ ਕੀਤਾ ਹੈ? ਇਹ ਲੋਕ ਮੈਨੂੰ ਸਨਮਾਨ ਕਰ ਰਹੇ ਨੇ ਜਾਂ ਬਲੈਕਮੇਲ ਕਰ ਰਹੇ ਨੇ? ਪਰ ਨਗਾਰਖਾਨੇ ਵਿੱਚ ਤੂਤੀ ਦੀ ਆਵਾਜ਼ ਕੌਣ ਸੁਣੇਗਾ? ਪਹਿਲਾਂ ਤਾਂ ਉਹ ਆਪਣੇ ਹੀ ਛੋਟੇ ਜਿਹੇ ਦਫ਼ਤਰ ਵਿੱਚ ਸਿਆਸਤ ਦਾ ਸ਼ਿਕਾਰ ਹੋਇਆ ਤੇ ਫਿਰ ਜਦ ਬਾਹਰ ਨਿਕਲਣ ਦਾ ਮੌਕਾ ਮਿਲਿਆ ਤਾਂ ਹਰ ਮੋੜ 'ਤੇ, ਹਰ ਪੈਰ 'ਤੇ ਸਮਾਜ ਦੇ ਖੂਨ ਪੀਣ ਵਾਲੇ ਚਿੱਟੇ ਮਖੌਟੇ ਵਾਲੇ ਟੋਪੀਧਾਰੀ ਉਸ ਨੂੰ ਚਿੜਾਉਣ ਲੱਗੇ, ਉਸ ਦੀ ਰਾਹ ਉਡੀਕਣ ਲੱਗੇ, ਉਸ ਨੂੰ ਰਾਹ ਤੋਂ ਭਟਕਾਉਣ ਲੱਗੇ। ਅੰਤਾਂ ਦੀ ਅੰਦਰੀਵੀ ਪੀੜਾ ਉਸ ਦੀਆਂ ਨਾੜਾਂ ਦਾ ਜ਼ਰਾ-ਜ਼ਰਾ ਨੋਚਦੀ ਰਹੀ, ਪੁੱਛਦੀ ਰਹੀ। ਦਫ਼ਤਰ ਵਿੱਚ ਅੰਦਰੋ-ਅੰਦਰੀ ਕੁਝ ਕਾਨਾ ਫਸੀ ਹੋਈ, ਅੰਦਰਲੇ ਕਮਰੇ 'ਚੋਂ ਬਾਹਰ ਤੇ ਫਿਰ ਹਾਲ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ।
ਦਫ਼ਤਰ ਵਿੱਚ ਅੰਦਰੋ-ਅੰਦਰੀ ਕੁਝ ਕਾਨਾਫੂਸੀ ਹੋਈ। ਅੰਦਰਲੇ ਕਮਰੇ 'ਚੋਂ ਬਾਹਰ ਤੇ ਫਿਰ ਹਾਲ ਵਿੱਚ ਖੁਸ਼ੀ ਦੀ ਲਹਿਰ ਦੌੜੀ ਗਈ। ਪਿਕਨਿਕ ਦੀ ਸਕੀਮ ਨੇ ਦਫ਼ਤਰ ਦੇ ਖੁਸ਼ਕ ਵਾਤਾਵਰਣ ਦੀ ਸਾੜ੍ਹਸਤੀ ਉੱਤੇ ਅਰਮਾਨ ਤੇ ਮੁਸਕਾਨ ਦੀ ਫੁਹਾਰ ਛਿੜਕ ਦਿੱਤੀ। ਜਿਨ੍ਹਾਂ ਨੰਗਲ ਦੇਖਿਆ ਸੀ, ਉਹ ਮਾਨਸਿਕ ਉਡਾਰੀ ਨਾਲ ਪਹਾੜਾਂ ਦੀ ਗੋਦ ਵਿੱਚ ਪਹੁੰਚ ਗਏ ਤੇ ਜਿਸ ਨੇ ਨਹੀਂ ਦੇਖਿਆ ਸੀ, ਉਹ ਅਖ਼ਬਾਰਾਂ 'ਚੋਂ ਪੜ੍ਹੇ ਗੋਬਿੰਦ ਸਾਗਰ ਦੇ ਨਜ਼ਾਰੇ, ਭਾਖੜਾ ਡੈਮ ਤੇ ਮਨਮੋਹਕ ਦ੍ਰਿਸ਼, ਕੁਦਰਤ ਦੀਆਂ ਰੰਗੀਨੀਆਂ ਤੇ ਪਹਾੜਾਂ ਦੀਆਂ ਰਹਿਮਤਾਂ ਨਾਲ ਮੇਲ ਕਰਦੇ ਉੱਥੇ ਪਹੁੰਚਣ ਦੇ ਛਿਨਾਂ ਦਾ ਬੜੀ ਬੇਸਬਰੀ ਨਾਲ ਇੰਤਜ਼ਾਰ ਕਰਨ ਲੱਗੇ। ਦਫ਼ਤਰ ਦਾ ਸਾਰਾ ਸਮਾਨ ਸਮੇਟ ਕੇ, ਕੁੰਡੇ ਜਿੰਦੇ ਲਗਾ ਕੇ, ਅਗਲੇ ਦਿਨ ਮਿਲਣ ਦੇ ਇਕਰਾਰ ਕਰਦੇ ਨਵੀਆਂ-ਨਵੀਆਂ ਮੰਗਾਂ ਲੈ ਕੇ ਸਾਰੇ ਇੱਕ ਦੂਜੇ ਨੂੰ ਅਲਵਿਦਾ ਕਹਿ ਘਰਾਂ ਨੂੰ ਪਰਤ ਗਏ। ਦੀਪ ਚਾਹੁੰਦਾ ਸੀ ਉਹ ਅੱਜ ਸ਼ਾਮ ਦੇ ਕੁਝ ਪਲ ਕਾਲੀਆ ਸਾਹਿਬ ਨਾਲ ਸਾਂਝੇ ਕਰੇ, ਪਰ ਪਰੇ ਖੜ੍ਹੀ ਤਿੱਕੜੀ ਨੇ ਉਸ ਦੀ ਇਹ ਦਾਲ ਨਾ ਗਲਣ ਦਿੱਤੀ। ਚਲੋ ਗੱਲ ਕੱਲ੍ਹ ਸਹੀ, ਉੱਥੇ ਖੁੱਲ੍ਹਾ ਸਮਾਂ ਮਿਲੇਗਾ। ਆਪਣੀਆਂ ਭਾਵਨਾਵਾਂ ਕੁੱਲ ਦੇ ਮਿਲਣ ਲਈ ਰਾਖਵੀਆਂ ਰੱਖ ਕੇ ਦੀਪ ਵੀ ਘਰ ਮੁੜ ਗਿਆ। ਠੀਕ ਪੰਜ ਵਜੇ ਦਰਵਾਜ਼ੇ ਦੀ ਘੰਟੀ ਵੱਜੀ, ਨਾਲ ਹੀ ਗੱਡੀ ਦਾ ਹਾਰਨ। ਉਹ ਚਕਾਚੌਂਧ ਹੋ ਗਿਆ। ਹੈਂ, ਠੀਕ ਟਾਈਮ ਤੇ ਆ ਗਏ, ਐਨੀ ਜਲਦੀ? ਨਾਸ਼ਤੇ ਦੀ ਆਖਰੀ ਗਰਾਰੀ ਜਲਦੀ-ਜਲਦੀ ਅੰਦਰ ਸੁੱਟ ਕੇ ਪਾਣੀ ਦਾ ਗਲਾਸ ਮੂੰਹ ਚੜ੍ਹਾ ਕੇ ਉਹ ਉੱਠਿਆ। ਕਾਹਲੀ-ਕਾਹਲੀ ਟਾਈ ਫੜ ਕੇ ਟੋਹੀ, ਸ਼ੀਸ਼ੇ ਸਾਹਮਣੇ ਖਲੋ ਕੇ ਮਿੰਟ ਹੀ ਮਿੰਟ ਪੱਗ ਦੇ ਪੇਚਾਂ ਤੇ ਹੱਥ ਫੇਰਿਆ ਤੇ ਸਵਾਰੀ। ਘੰਟੀ ਫਿਰ ਖੜਕੀ। ਆਇਆ, ਓਕੇ ਬਾਈ, ਕਹਿੰਦਾ-ਕਹਿੰਦਾ ਉਹ ਬਾਹਰ ਦਰਵਾਜ਼ੇ ਵੱਲ ਦੌੜਿਆ। ਉਸ ਦੇ ਦਰਵਾਜ਼ੇ ਤੋਂ ਬਾਹਰ ਨਿਕਲਦੇ ਹੀ ਕਾਰ ਦਾ ਅਗਲਾ ਦਰਵਾਜ਼ਾ ਖੁੱਲ੍ਹਾ। ਉਸ ਨੇ ਝਟਪਟ ਅੰਦਰ ਬੈਠ ਕੇ ਕਾਰ ਦਾ ਦਰਵਾਜ਼ਾ ਬੰਦ ਕੀਤਾ। ਪਿੱਛੇ ਉਸ ਦੀ ਪਤਨੀ ਤੇ ਛੋਟੀ ਬੇਟੀ ਨੂੰ ਟਾਟਾ ਕਰਨ ਤੋਂ ਪਹਿਲਾਂ ਹੀ ਕਾਰ ਚੱਲ ਪਈ। ਮਿੰਟ ਦੀ ਮਿੰਟ ਉਸ ਦਾ ਸਿਰ ਚਕਰਾ ਗਿਆ, ਹੋਸ਼ ਹਵਾਸ ਜਵਾਬ ਦੇ ਗਏ। ਕਾਰ ਵਿੱਚ ਉਹ ਕੋਈ ਵੀ ਨਹੀਂ ਸੀ ਜਿਨ੍ਹਾਂ ਦੀ ਉਸ ਨੂੰ ਉਡੀਕ ਸੀ। ਉਹ ਤਾਂ ਸਾਰੇ ਚਿਹਰੇ ਨਵੇਂ ਤੇ ਅਣਜਾਣ ਸਨ, ਨਾ ਵਾਕਿਫ ਸਨ। ਪਰ ਇੱਕ ਦਿਨ ਦੇ ਪਰਨੇ ਥੱਲਿਓਂ ਉਸ ਦੀ ਲਾਲ ਪਗੜੀ ਤੇ ਲਾਲ ਫੀਤੀਆਂ ਉਸ ਦੇ ਸਾਰੇ ਸਵਾਲਾਂ ਦੇ ਜਵਾਬ ਦੇ ਗਈਆਂ। ਕਿੱਥੇ ਲਿਜਾ ਰਹੇ ਹੋ ਮੈਨੂੰ? ਉਹ ਚਿੱਲਾਇਆ। ਕਾਲੇ ਸ਼ੀਸ਼ਿਆਂ ਵਾਲੀ ਕਾਰ ਵਿੱਚ ਕੈਦ ਹੋਇਆ ਉਹ ਡਾਢਾ ਹੀ ਆਵਾਜ਼ਾਰ ਸੀ। ਦੌੜੀ ਜਾਂਦੀ ਕਾਰ ਵਿੱਚੋਂ ਉਹ ਹੁਣ ਬਾਹਰ ਛਾਲ ਮਾਰਨ ਦੇ ਸਮਰੱਥ ਵੀ ਨਹੀਂ ਸੀ। ਕਾਲੇ ਸ਼ੀਸ਼ਿਆਂ ਵਾਲੀ ਕਾਰ ਵਿੱਚ ਕੈਦ ਹੋਇਆ ਉਹ ਡਾਢਾ ਹੀ ਆਵਾਜ਼ਾਰ ਸੀ। ਦੌੜੀ ਜਾਂਦੀ ਕਾਰ ਵਿੱਚੋਂ ਉਹ ਹੁਣ ਬਾਹਰ ਛਾਲ ਮਾਰਨ ਦੇ ਸਮਰੱਥ ਵੀ ਨਹੀਂ ਸੀ। ਇੱਕ ਪਰਨਾ ਉਸਦੇ ਸਿਰ ਤੇ ਪਿਆ ਤੇ ਅੱਖਾਂ ਦਾ ਖੜਬਾਨਾ ਬਣ ਗਿਆ। ਘਬਰਾਓ ਮਤ, ਅਸੀਂ ਤੁਹਾਨੂੰ ਗਲਤ ਜਗ੍ਹਾ ਨਹੀਂ ਲਿਜਾ ਰਹੇ। ਚੰਗੀ ਸਰਕਾਰੀ ਜਗ੍ਹਾ ਹੀ ਲਿਜਾਵਾਂਗੇ। ਇੱਕ ਅਫ਼ਸਰ ਲੱਗਦੇ ਆਦਮੀ ਨੇ ਹਲੀਮੀ ਨਾਲ ਉਸ ਨੂੰ ਠੰਡਾ ਕਰਨ ਦਾ ਯਤਨ ਕੀਤਾ। ਪਰ ਹੋਰਾਂ ਦੇ ਚਿਹਰਿਆਂ ਤੇ ਮੁਸਕੜੀਆਂ ਉਸਦਾ ਅੰਦਰ ਚੀਥੜੇ-ਚੀਥੜੇ ਕਰ ਗਈਆਂ। ਮੱਥੇ ਤੇ ਪਸੀਨੇ ਦੀਆਂ ਘਰਾਲਾਂ ਉਸਦੇ ਗਲ ਤੱਕ ਥੱਲੇ ਵਗ ਤੁਰੀਆਂ। ਕੌਣ ਹੋ ਤੁਸੀਂ ਭਾਜੀ, ਮੈਨੂੰ ਦੱਸੋ ਤਾਂ ਸਹੀ? ਹੁਣ ਉਸਨੇ ਤਰਲੇ ਜਿਹੀ ਆਵਾਜ਼ ਵਿੱਚ ਬੇਨਤੀ ਕੀਤੀ। ਤੁਸੀਂ ਪੁਲਿਸ ਵਾਲੇ ਹੋ?
ਸਿੰਘ ਜਾਂ ਫਿਰ ਕਾਲੀਆਂ ਬਿੱਲੀਆਂ? ਉਸ ਦੀ ਮਾਨਸਿਕਤਾ ਤੜਫਣ ਲੱਗੀ। ਫਿਕਰ ਨਾ ਕਰੋ ਨੌਜਵਾਨ, ਅਸੀਂ ਜੋ ਵੀ ਹਾਂ ਤੇਰੇ ਹਮਦਰਦ ਹਾਂ, ਤੇਰੇ ਸ਼ੁਭਚਿੰਤਕ ਹਾਂ। ਸਾਨੂੰ ਤੇਰੀ ਲੋੜ ਹੈ, ਤੇਰੀ ਮਦਦ ਦੀ ਲੋੜ ਹੈ ਸਾਨੂੰ। ਤੁਸੀਂ ਸਾਡੀ ਮਦਦ ਕਰੋ, ਅਸੀਂ ਤੁਹਾਡੀ ਕਰਾਂਗੇ। ਅੱਖਾਂ ਦੇ ਖੜਬਾਨੇ 'ਚੋਂ ਪੱਟੀ ਥੋੜ੍ਹੀ ਜਿਹੀ ਖਿਸਕ ਗਈ ਸੀ। ਉਹ ਕੁਝ-ਕੁਝ ਬਾਹਰ ਦੇਖ ਸਕਦਾ ਸੀ। ਹੁਕਮ ਕਰੋ, ਮੈਂ ਤੁਹਾਡੀ ਕੀ ਤੇ ਕਿੱਦਾਂ ਮਦਦ ਕਰ ਸਕਦਾ ਹਾਂ? ਮੇਰੇ ਪੱਲੇ ਤਾਂ ਕੁਝ ਪਾਓ। ਮੈਂ ਕਿਸੇ ਦਾ ਕੀ ਵਿਗਾੜਿਆ ਹੈ? ਕੀ ਜੁਰਮ ਕੀਤਾ ਹੈ? ਮੈਂ ਬਿਨ ਦੱਸੇ ਕਿਸ ਮੜ੍ਹੀ ਮਸਾਣ ਵੱਲ ਲਿਜਾ ਰਹੇ ਹੋ? ਹੁਕਮ ਕਰੋ, ਮੈਂ ਤੁਹਾਡੀ ਕੀ ਕਿੱਦਾਂ ਮਦਦ ਕਰ ਸਕਦਾ ਹਾਂ? ਮੇਰੇ ਪੱਲੇ ਤਾਂ ਕੁਝ ਪਾਓ। ਮੈਂ ਕਿਸੇ ਦਾ ਵੀ ਕੀ ਵਿਗਾੜਿਆ ਹੈ? ਕੀ ਜੁਰਮ ਕੀਤਾ ਹੈ? ਮੈਨੂੰ ਬਿਨ ਦੱਸੇ ਕਿਸ ਮੜ੍ਹੀ ਮਸਾਣ ਵੱਲ ਲਿਜਾ ਰਹੇ ਹੋ? ਪਰ ਉਸ ਦੀਆਂ ਲਿਲਕੜੀਆਂ ਨਿਰੰਤਰ ਖਾਮੋਸ਼ ਹੋ ਗਈਆਂ। ਕਾਰ ਚਲਦੀ-ਚਲਦੀ ਸ਼ਹਿਰੋਂ ਬਾਹਰ ਨਿਕਲ ਕੇ ਇੱਕ ਵੱਡੀ ਹਵੇਲੀ ਨੁਮਾ ਕੋਠੀ ਵਿੱਚ ਦਾਖ਼ਲ ਹੋ ਗਈ। ਇੱਥੇ ਆਪਣੇ ਆਪ ਨੂੰ ਵੇਖ ਕੇ ਉਸਦੇ ਲੂੰ ਕੰਡੇ ਖੜ੍ਹੇ ਹੋ ਗਏ। ਉਹ ਧੁਰ ਅੰਦਰ ਤੱਕ ਕੰਬ ਗਿਆ। ਇਹ ਤਾਂ ਤਸੀਹਾ ਖਾਨਾ ਹੈ, ਕਹਿੰਦੇ ਇਹ ਝਟਕਈ ਖਾਨਾ ਹੈ। ਇੱਥੇ ਬੰਦੇ ਝਟਕਾਏ ਜਾਂਦੇ ਹਨ, ਤੜਫਾਏ ਜਾਂਦੇ ਹਨ, ਹਲਾਲ ਕੀਤੇ ਜਾਂਦੇ ਹਨ। ਇੱਥੋਂ ਲੰਘਦੇ ਸਮੇਂ ਉਸਨੇ ਕਈ ਵੇਰਾਂ ਰਾਤ ਹਨੇਰੇ ਵੇਲੇ ਫੜਾਕ-ਫੜਾਕ ਛਿੱਤਰਾਂ ਦੇ ਸ਼ੋਰ ਤੇ ਹਾਲ ਪਹਿਰਿਆਂ ਦੀਆਂ ਆਵਾਜ਼ਾਂ ਸੁਣੀਆਂ ਸਨ। ਕਾਰ ਦਾ ਸ਼ੀਸ਼ਾ ਬੰਦ ਸੀ। ਕਾਲੇ ਸ਼ੀਸ਼ਿਆਂ ਵਾਲੀ ਕਾਰ ਉਹ ਬਾਹਰ ਦੇਖ ਸਕਦਾ ਸੀ, ਪਰ ਬਾਹਰੋਂ ਉਸ ਨੂੰ ਕੋਈ ਨਹੀਂ ਦੇਖ ਸਕਦਾ ਸੀ। ਕਾਰ ਅੰਦਰ ਕਾਰ ਰੁਕਣ ਨਾਲ ਹੀ ਇੱਕ ਸਿਪਾਹੀ ਨੇ ਉਸ ਨੂੰ ਮੋਢੇ ਤੋਂ ਫੜ ਕੇ ਬਾਹਰ ਕੱਢਿਆ ਤੇ ਅੰਦਰ ਲਿਜਾ ਕੇ ਇੱਕ ਗੁਸਲਖਾਨੇ ਵਰਗੇ ਛੋਟੇ ਜਿਹੇ ਕਮਰੇ ਵਿੱਚ ਖੜ੍ਹਾ ਕਰ ਕੀਤਾ। ਸਿਰ ਦਾ ਪਰਨਾ ਖੜਬਾਨਾ ਉਤਾਰ ਦਿੱਤਾ। ਜਾਮਾ ਤਲਾਸ਼ੀ ਲੈ ਕੇ ਉਸ ਦੀ ਜੇਬ ਖਾਲੀ ਕਰ ਦਿੱਤੀ। ਪੰਜ ਸੌ ਸਤਾਰਾਂ ਰੁਪਏ ਸਿਪਾਹੀ ਨੇ ਆਪਣੀ ਜੇਬ ਵਿੱਚ ਪਾ ਲਏ। ਉਸ ਦੀ ਪਗੜੀ ਨਾਲ ਬਾਹਾਂ ਨਿਰੜ ਦਿੱਤੀਆਂ ਤੇ ਦਰਵਾਜ਼ਾ ਬੰਦ ਕਰ ਦਿੱਤਾ। ਬਦਬੂ ਤੇ ਗੰਦਗੀ ਦੀ ਸੜਿਹਾਂਦ ਉਸ ਦੇ ਦਿਮਾਗ ਨੂੰ ਚੜ੍ਹਨ ਲੱਗੀ। ਟੈਂਕੀ ਵਿੱਚੋਂ ਪ੍ਰੈਸ਼ਰ ਚੱਲਿਆ ਤੇ ਛੋਟਾ ਜਿਹਾ ਔਲਾ ਸਾਰਾ ਗੰਦਾ ਪਾਣੀ ਨਾਲ ਭਰ ਗਿਆ। ਉਹ ਬੈਠਣਾ ਚਾਹੁੰਦਾ ਸੀ, ਪਰ ਹੁਣ ਉਹ ਬੈਠਣ ਦੇ ਵੀ ਅਸਮਰੱਥ ਸੀ। ਮੈਲੇ ਭਰਿਆ ਗੰਦਾ ਪਾਣੀ ਉਸਦੇ ਗੋਡਿਆਂ ਤੱਕ ਚੜ੍ਹ ਗਿਆ। ਇੱਕ ਤੂਸ ਜਿਹੀ ਉਸ ਦੇ ਦਿਮਾਗ ਨੂੰ ਚੜ੍ਹਨ ਲੱਗੀ। ਉਹ ਕੀ ਚਿੱਲਾਵੇ, ਕਿਸ ਨੂੰ ਕੀ ਕਹੇ? ਰੱਬ ਦੀ ਰਜ਼ਾ ਵਿੱਚ ਖੜ੍ਹਾ ਰਿਹਾ ਤੇ ਫਿਰ ਬੇਹੋਸ਼ ਹੋ ਕੇ ਡਿੱਗਣ ਲੱਗਾ। "ਓ ਬਚਾਓ, ਮੈਂ ਮਰ ਚੱਲਿਆ, ਮੈਨੂੰ ਪਾਣੀ ਪਿਲਾਓ ਜੀ।" ਭਿਆਨੇ ਜਿਹੇ ਉਸ ਨੇ ਚੀਕਣਾ ਸ਼ੁਰੂ ਕੀਤਾ। "ਲੈ ਆਓ ਓਏ ਬਾਹਰ, ਇਹ ਤਾਂ ਪਹਿਲਾਂ ਕੱਸੇ ਹੀ ਢਹਿ ਗਿਆ। ਕੱਚਾ ਈ ਚੋਰ ਐ ਇਹ।" ਇਹ ਭਾਰੇ ਜਿਹੇ ਬੋਲ ਉਸ ਦੇ ਕੰਨਾਂ ਤੱਕ ਪਹੁੰਚੇ। ਬਟਨ ਦੱਬਣ ਦੀ ਆਵਾਜ਼ ਆਈ। ਗੰਦਾ ਪਾਣੀ ਗਟਰ-ਗਟਰ ਕਰਕੇ ਗਟਰ ਵਿੱਚ ਚਲਾ ਗਿਆ। ਦਰਵਾਜ਼ਾ ਖੁੱਲ੍ਹਾ, ਉਹ ਬਾਹਰ ਨਿਕਲਦਾ ਤਸ਼ੱਦਦ ਦੇ ਤਬੱਚੇ ਵਿੱਚੋਂ। "ਲੱਤਾਂ ਧੋ ਲੈ।" ਸਿਪਾਹੀ ਨੇ ਉਸ ਦਾ ਜਕੜਬੰਦ ਖੋਲ੍ਹਦੇ ਦੂਜੇ ਪਾਸੇ ਇਸ਼ਾਰਾ ਕੀਤਾ। ਨੁੱਕਰ ਦੀ ਟੂਟੀ ਵਿੱਚੋਂ ਲੱਤਾਂ ਧੋ ਕੇ ਸਾਫ਼ ਕਰਕੇ ਲਾਗੇ ਪਿਆ ਦੇਸੀ ਸਾਬਣ ਲਾ ਕੇ ਉਸ ਨੇ ਪੰਜ ਇਸ਼ਨਾਨਾ ਕੀਤਾ ਤੇ ਸਿਪਾਹੀ ਦੇ ਇਸ਼ਾਰੇ ਨਾਲ ਅੰਦਰ ਸਾਹਬ ਦੇ ਕੋਲੇ ਜਾ ਖੜ੍ਹਾ ਹੋਇਆ।
ਆ ਜਾ ਇੱਧਰ, ਆ ਤੇਰੀ ਸੇਵਾ ਕਰੀਏ। ਸਾਨੂੰ ਬੜੀ ਪੱਕੀ ਭਰੋਸੇਯੋਗ ਇਤਲਾਹ ਮਿਲੀ ਹੈ ਕਿ ਇਹ ਸਾਰਾ ਡਰਾਮਾ ਤੂੰ ਆਪ ਹੀ ਰਚਾਇਆ। ਤੁਸਾਂ ਆਪ ਹੀ ਉਹ ਨਿਆਣੇ ਅਗਵਾ ਕਰਕੇ ਵਾਰਸਾਂ ਤੋਂ ਮਾਲ ਬਟੋਰਨ ਲਈ ਵਿਉਂਤ ਬਣਾਈ। ਮਕਸਦ ਵਿੱਚ ਨਾਕਾਮਯਾਬ ਰਹਿਣ ਕਰਕੇ ਤੇ ਰੌਲਾ ਪੈਣ ਕਰਕੇ ਤੂੰ ਉਹਨਾਂ ਨੂੰ ਖਿਸਕਾ ਦਿੱਤਾ ਤੇ ਆਪ ਹੀਰੋ ਬਣ ਗਿਆ। ਦੱਸ ਕੌਣ ਸੀ ਉਹ ਬਾਕੀ ਤੇਰੇ ਸਾਥੀ ਜਿਨ੍ਹਾਂ ਨੂੰ ਦੜਾ ਦਿੱਤਾ ਤੂੰ? ਪੁਲਿਸ ਅਫ਼ਸਰ ਦਾ ਦਬਕਾ ਇੰਨਾ ਜ਼ੋਰ ਸੀ ਗਰਜਿਆ ਕਿ ਰੋਸ਼ਨਦਾਨਾਂ 'ਚ ਬੈਠੇ ਕਬੂਤਰ ਫੜਫੜਾਉਂਦੇ ਤੇ ਉਡਾਰੀਆਂ ਮਾਰ ਗਏ ਤੇ ਅੰਦਰਲੀਆਂ ਕਈ ਕੰਧਾਂ ਚੀਰ ਕੇ ਉਹ ਆਵਾਜ਼ ਬਾਹਰ ਹਵਾ ਤੇ ਗੰਧਲੇ ਵਾਤਾਵਰਨ ਨੂੰ ਹੋਰ ਗੰਧਲਾ ਕਰ ਗਈ। ਉਹ ਥਰ-ਥਰ ਕੰਬਣ ਲੱਗਾ, ਹੇ ਰੱਬਾ, ਹੇ ਧਰਤੀ ਮਾਂ, ਮੈਨੂੰ ਵੇਲ ਦੇ ਦੇ, ਮੈਂ ਗਰਕ ਹੋ ਜਾਵਾਂ ਅਜਿਹੀ ਜ਼ਿੰਦਗੀ ਨਾਲੋਂ ਜਿੱਥੇ ਨੇਕ ਨੀਤੀ ਦਾ ਇਹ ਇਜਵਾਨਾ ਇਵਜ਼ਾਨਾ ਇਸ ਜਲਾਲਤ ਦੇ ਰੂਪ ਵਿੱਚ ਉਸਦੇ ਮੱਥੇ ਤੇ ਕਲੰਕਿਤ ਕੀਤਾ ਜਾ ਰਿਹਾ ਹੈ। ਇਸ ਨਾਲੋਂ ਮਰਨਾ ਬਿਹਤਰ ਹੈ। ਨਹੀਂ ਮਾਈ ਬਾਪ, ਤੁਹਾਨੂੰ ਗਲਤ ਇਤਲਾਹ ਮਿਲੀ ਹੈ। ਮੈਂ ਅਜਿਹਾ ਆਦਮੀ ਨਹੀਂ। ਮੈਨੂੰ ਉਮੀਦ ਹੈ ਮੇਰੇ ਦੋਸਤ, ਮੇਰੇ ਵੀਰ, ਮੇਰੇ ਬੇਟੇ, ਤੂੰ ਸਾਨੂੰ ਦੁਬਾਰਾ ਘਟੀਆ ਦਰਜੇ ਵਾਲਾ ਤਫ਼ਤੀਸ਼ੀ ਰਸਤਾ ਅਖਤਿਆਰ ਕਰਨ ਲਈ ਨਹੀਂ ਉਕਸਾਏਂਗਾ ਤੇ ਪਹਿਲੇ ਪੜਾਅ ਵਿੱਚ ਹੀ ਸਭ ਕੁਝ ਸੱਚ-ਸੱਚ ਬਕ ਦੇਵੇਂਗਾ। ਪਾਵੇਂਗਾ। ਸਾਨੂੰ ਪਤਾ ਹੈ ਸੱਚ ਕੱਢਣ ਲਈ ਅਸੀਂ ਸਭ ਕੁਝ ਕਰ ਸਕਦੇ ਹਾਂ। ਉਹ ਬਾਹਰ ਵੇਖ, ਦਰੱਖਤ ਨਾਲ ਪੁੱਠਾ ਲਟਕਾ ਹਰਾਮਜ਼ਾਦਾ ਪੈਰਾਂ ਤੇ ਪਾਣੀ ਨਹੀਂ ਸੀ ਪੈਣ ਦਿੰਦਾ। ਕਹਿੰਦਾ ਮੈਂ ਲੋਕਾਂ ਦਾ ਸੇਵਕ ਹਾਂ ਤੇ ਅਖੀਰ ਮੰਨ ਗਿਆ। ਮੈਂ ਸਮੈਕ ਵੀ ਵੇਚਦਾ ਹਾਂ, ਅਫੀਮ ਵੀ ਵੇਚਦਾ ਹਾਂ। ਸਕੂਲ ਕਾਲਜਾਂ ਵਿੱਚ ਸਾਰੀ ਸਪਲਾਈ ਮੇਰੀ ਹੀ ਸੀ। ਇਸ ਦੇ ਆਦੀ ਸਾਰੇ ਮੁੰਡੇ ਕੁੜੀਆਂ ਗੁਲਾਮਾਂ ਵਾਂਗ ਹੀ ਹਜ਼ੂਰੀ ਕਰਦੇ ਮੇਰੇ ਪਿੱਛੇ ਫਿਰਦੇ ਹਨ। ਵਿਗੜੇ ਤਿਗੜੇ ਦਾ ਮੌਲਾ ਬਖਸ਼ ਯਾਰ। ਇਸ ਛਿੱਤਰ ਪਰੇਡ ਨੇ ਦਸ ਮਿੰਟ ਵਿੱਚ ਹੀ ਭੁਕਾ ਲਿਆ। ਕਹਿੰਦੇ ਬੈਂਕ ਵੀ ਮੈਂ ਲੁੱਟੇ ਸ਼ਹਿਰ ਦੇ, ਫਲਾਂ ਫਲਾਂ ਡਾਕਟਰ ਵੀ ਮੈਂ ਮਾਰਿਆ। ਉਸਨੇ ਧਮਕੀ ਭਰੇ ਸ਼ਬਦਾਂ ਦੇ ਨਾਲ ਲਾਗੇ ਪਿਆ ਚਮੜੇ ਦਾ ਲੰਮਾ ਛਿੱਤਰ ਵਰਗਾ ਪਟਾ ਜਿਹੇ ਫੜਕੇ ਹੱਥ 'ਚ ਪਲੋਸਿਆ। ਲਿਆ ਓਏ ਮੁਨਸ਼ੀ, ਪਹਿਲਾਂ ਪਿਲਾ ਉਸ ਨੂੰ ਪਾਣੀ। ਤੇ ਫਿਰ ਗੁੱਸੇ ਭਰੀ ਨਕਲੀ ਜਿਹੀ ਨਾਰਾਜ਼ਗੀ ਪ੍ਰਗਟਾਉਂਦੇ ਉਸਨੇ ਮੇਜ਼ ਤੇ ਠਕੋਰਿਆ। ਨਹੀਂ ਜਨਾਬ, ਨਹੀਂ ਸਰ, ਮੇਰਾ ਕਾਲਜਾ ਚੀਰ ਕੇ ਦੇਖ ਲਓ, ਮੈਂ ਕੋਈ ਬਦਨੀਤੀ ਨਹੀਂ ਕੀਤੀ। ਮੈਂ ਭਲਾਈ ਕੀਤੀ ਹੈ। ਜੇ ਤੁਸੀਂ ਮੈਨੂੰ ਇਸ ਭਲਾਈ ਦਾ ਇਨਾਮ ਇਹ ਦੇਣਾ ਚਾਹੁੰਦੇ ਹੋ ਤਾਂ ਦੇ ਦਿਓ। ਮਾਰੋ ਮੈਨੂੰ ਗੋਲੀ, ਦਿਓ ਮੈਨੂੰ ਜ਼ਹਿਰ ਦਾ ਪਿਆਲਾ। ਨਹੀਂ ਨਹੀਂ, ਤੈਨੂੰ ਇੰਨੀ ਜਲਦੀ ਨਹੀਂ ਮਾਰਾਂਗੇ, ਤੈਨੂੰ ਇੰਨੀ ਜਲਦੀ ਮਰਨ ਵੀ ਨਹੀਂ ਦਿਆਂਗੇ। ਤੇਰੇ ਵਰਗਾ ਬਿਨ ਬਾਂਗਾ ਮੁਰਗਾ ਤਾਂ ਅਸੀਂ ਝਟਕਾ ਝਟਕਾ ਕੇ ਖਾਵਾਂਗੇ। ਤੇਰਾ ਮੁਰਗਾ ਬਣਾਵਾਂਗੇ, ਤੈਨੂੰ ਘੋਟਣਾ ਚੜ੍ਹਾਵਾਂਗੇ। ਪੁਲਸੀਆ ਵਾਲਾ ਕੁੱਤਪੁਣਾ ਉਸ ਦੀਆਂ ਅੱਖਾਂ 'ਚ ਉਤਰ ਆਇਆ। ਅੱਛਾ ਜਨਾਬ, ਕਰੋ ਫਿਰ, ਕਰੋ ਜੋ ਮਰਜ਼ੀ ਕਰੋ। ਨਿਆਣਿਆਂ ਦੇ ਬਾਪ ਨਾਲ ਤੇਰੀ ਕੀ ਸਾਂਝ ਹੈ, ਕੀ ਦੁਸ਼ਮਣੀ ਹੈ ਤੇਰੀ ਉਸ ਨਾਲ, ਕੀ ਜਾਣ ਪਹਿਚਾਣ ਹੈ? ਮੇਰਾ ਕੁਲੀਗ ਹੈ ਉਹ ਸਰ।
ਕਹਾਣੀ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ ਜੀ। ਸਤਿ ਸ੍ਰੀ ਅਕਾਲ ਜੀ।